ਜੀ ਆਪਣੇ ਸਿਰ ਮੱਥੇ ਮਾਰ ਕੇ ਕੱਚ ਦੀਆਂ ਬੋਤਲਾਂ ਭੰਨਣੀਆਂ। ਤਾੜੀ ਲਾ ਦਿਓ ਸਾਰੇ ਬੱਚੇ, ਕਿਉਂਕਿ ਸਾਡੇ ਬਾਈ ਕਹਿੰਦੇ ਸੀ ਕਿ ਸਾਈਕਲਾਂ ਵਾਲੇ ਬੋਤਲਾਂ ਬੂਤਲਾਂ ਭੰਨਦੇ ਹੁੰਦੇ ਆ। ਅਸੀਂ ਦੱਸਿਆ ਸੀ ਭਾਈਆਂ ਨੂੰ।
ਹਾਂ, ਦੱਬ ਕੇ ਮਾਰ ਦਿਓ ਤਾੜੀਆਂ। ਸਾਡੇ ਪ੍ਰਧਾਨ ਸਾਹਿਬ ਵੀ ਪਹੁੰਚ ਚੁੱਕੇ ਆ ਭਾਈ।
ਹਾਂਜੀ, ਤਾੜੀ ਲਾ ਦਿਓ ਸਾਰੇ ਬੱਚੇ। ਇਹ ਕਲਾਕਾਰ ਦੇ ਜੀ ਤਿੰਨ ਗੁੜੀਆਂ ਜੀ। ਹਾਂਜੀ, ਹਾਂਜੀ, ਹਾਂਜੀ। ਸਾਡੇ ਇੰਸਪੈਕਟਰ, ਸਾਡੇ ਪ੍ਰਧਾਨ ਜੀ ਦੀਪਕ ਜੀ ਗੋਇਲ ਸਾਹਿਬ, ਸਾਡੇ ਸਮੂਹ ਗੋਸਲਾ ਪਰਿਵਾਰ, ਸਾਡੇ ਭਾਜੀ ਲਾਡੀ, ਇੱਧਰ ਫੜ, ਸਾਈਕਲ ਫੜ।
ਅੱਛਾ, ਉਰੇ ਆ, ਠੀਕ ਆ।
ਸਾਡੇ ਐਮਸੀ ਸਾਹਿਬ ਜਸਵਿੰਦਰ ਸਿੰਘ ਜੀ, ਐਮਸੀ ਜਗਦੀਪ ਸਿੰਘ ਜੀ, ਸਰ ਜੀ ਗੋਸਲਾ, ਚੀਨੂ ਭਾਜੀ, ਇੱਧਰੋਂ ਸਾਡੇ ਅੰਕਲ ਜੀ ਵਿਜੇ ਕੁਮਾਰ ਜੀ, ਅਮਨਦੀਪ ਮੜਕਨ, ਨਗਰ ਪ੍ਰਧਾਨ ਮਲੌਦ ਜੀ। ਹਾਂਜੀ, ਸਾਡੇ ਭਾਜੀ ਦੀਪਕ ਸਿੰਗਲਾ ਜੀ, ਦੀਪਕ ਟੈਲੀਕਾਮ, ਜਿਨ੍ਹਾਂ ਵੱਲੋਂ 2100 ਰੁਪਇਆ ਉਹ ਵੀ ਦੇ ਕੇ ਗਏ ਨੇ ਜੀ, ਬਹੁਤ ਸਾਰਾ ਮਾਣ ਕਰਕੇ ਗਏ ਨੇ। ਜੈ ਕਰੇ ਰਵੀ ਦਾ, ਸਾਚੇ ਦਰਬਾਰ ਕੀ ਜੈ। ਕਰੇ ਸ਼ਿਵ ਸ਼ੰਕਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਕਰੇ ਨਗਰ ਖੇੜੇ ਦਾ, ਬੋਲ ਸਾਚੇ ਦਰਬਾਰ ਕੀ ਜੈ। ਕਰੇ ਆਪਣੇ ਆਪਣੇ ਮਾਤਾ ਪਿਤਾ ਜੀ ਕਾ, ਬੋਲ ਸਾਚੇ ਦਰਬਾਰ ਕੀ। ਲਓ ਜੀ, ਦੋ ਸਾਈਕਲਾਂ ਦੇ ਪੈਸੇ ਆ, ਉਸਤਾਦ ਜੀ, ਝੋਲੀ ਕਰ ਲਓ ਜੀ। ਲਓ ਜੀ, ਮੁੰਦਰੀ ਪਾਈ ਹੈ ਜੀ, ਤਾੜੀ ਲਾ ਲਓ ਸਾਰੇ ਬੱਚੇ। ਲਓ ਜੀ, ਸੋਨੇ ਦੀ ਰਿੰਗ ਪਾਈ ਹੈ ਜੀ ਤੇ ਦੋ ਸਾਈਕਲਾਂ ਦੇ ਪੈਸੇ ਦਿੱਤੇ ਨੇ ਜੀ ਸਾਡੇ ਪ੍ਰਧਾਨ ਸਾਹਿਬ, ਸਾਡੇ ਇੰਸਪੈਕਟਰ, ਸਾਡੇ ਵੀਰ ਜੀ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਸਾਡੇ ਨਿਮਾਣੇ ਜਿਹੇ ਕਲਾਕਾਰਾਂ ਨੂੰ ਮਾਣ ਬਖਸ਼ਿਆ। ਜੈ ਮਾਤਾ ਦੀ, ਜੈ ਮਾਤਾ ਦੀ।